ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ ਤੇ ਤੁਹਾਡੀ ਸਭਾ ਦਾ ਕੀ ਨਾਂ ਹੈ ਤੇ ਤੁਸੀਂ ਅੱਜ ਜਿਹੜਾ ਮੰਗ ਪੱਤਰ ਦਿੱਤਾ ਐਸਡੀਐਮ ਸਾਹਿਬ ਨੂੰ, ਕਿਸ ਮਕਸਦ ਲਈ ਦਿੱਤਾ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਜਥੇਦਾਰ ਬਰਮਾ ਸਿੰਘ ਜਨਾਲ ਔਰ ਸਮੂਹ ਗੁਰਮਤਿ ਗ੍ਰੰਥੀ ਸਭਾ ਸੰਗਰੂਰ ਦੇ ਵੱਲੋਂ ਅਸੀਂ ਅੱਜ ਮੰਗ ਪੱਤਰ ਦਿੱਤਾ ਜੀ ਕਿ ਦਿੜ੍ਹਬੇ ਸ਼ਹਿਰ ਦੇ ਵਿੱਚ ਹਰ ਇੱਕ ਨੁੱਕਰ ਤੇ ਜਰਦੇ ਤੇ ਤੰਬਾਕੂ ਦੀਆਂ ਦੁਕਾਨਾਂ ਨੇ, ਖੋਖੇ ਖੁੱਲ੍ਹੇ ਨਾਮ, ਜਿੱਥੇ ਬੱਚੇ ਵੀ ਖਰੀਦਦੇ ਨੇ, ਜਿੱਥੇ ਬੀਬੀਆਂ ਵੀ ਖਰੀਦਦੀਆਂ ਦੇਖੀਆਂ ਗਈਆਂ ਨੇਗੀਆਂ। ਔਰ ਉਹਦਾ ਨੁਕਸਾਨ ਕਿਤੇ ਨਾ ਕਿਤੇ ਸਾਡੀ ਨੌਜਵਾਨ ਪੀੜ੍ਹੀ ਨੂੰ ਵੀ ਹੈ, ਕਿਉਂਕਿ ਉਹ ਸਾਹਮਣੇ ਦੇਖਦੇ ਆ, ਉਹ ਪ੍ਰਭਾਵਿਤ ਹੁੰਦੇ ਦੇਖ ਕੇ ਲੈਣ ਨੂੰ। ਤੇ ਅੱਜ ਸਮੈਕ ਜਾਂ ਚਿੱਟਾ ਵਿਕਦਾ ਹੈ, ਉਹ ਇੱਥੇ ਸ਼ੁਰੂ ਹੁੰਦਾ ਹੈ, ਖੋਖਿਆਂ ਤੋਂ ਸ਼ੁਰੂ ਹੋ ਕੇ ਗਾਂਹ ਗੁੱਜਦਾ ਸਾਰਾ ਕੁਝ। ਐਸਡੀ ਸਾਹਿਬ ਨੂੰ ਮੰਗ ਪੱਤਰ ਦੇਣ ਆਇਆ ਵੀ ਉਹ ਖੋਖੇ ਚੁਕਵਾਏ ਜਾਣ, ਜਨਤਕ ਥਾਵਾਂ ਤੇ ਨੇ ਉਹ। ਜਦੋਂ ਜਨਤਕ ਥਾਵਾਂ ਤੇ ਕੋਈ ਬੀੜੀ ਪੀ ਨਹੀਂ ਸਕਦਾ, ਵੇਚ ਕਿਵੇਂ ਸਕਦਾ ਫਿਰ ਉਹ? ਉਹ ਸ਼ਰੇ ਬਾਜ਼ਾਰ 'ਚ ਉਹ ਵੇਚ ਰਹੇ, ਉਹਨਾਂ ਨੂੰ ਬੰਦ ਕਰਾਉਣ ਵਾਸਤੇ ਮੰਗ ਪੱਤਰ ਦਿੱਤਾ। ਦੂਸਰੀ ਗੱਲ ਅਸੀਂ ਜਿਹੜੀ ਮੀਟ ਦੀਆਂ ਦੁਕਾਨਾਂ ਨੇਗੀਆਂ, ਉਹ ਮਾਸ ਦੀਆਂ ਦੁਕਾਨਾਂ ਤੇ ਮਾਸ ਸ਼ਰੇਆਮ ਵੇਚਦੇ ਨੇ, ਲੋਕ ਲੰਘਦੇ ਆ, ਪਬਲਿਕ ਲੰਘਦੀ ਉੱਥੋਂ ਦੀ, ਤੇ ਉੱਥੇ ਕੁੱਤੇ ਖੜ੍ਹਦੇ ਆ, ਕੁੱਤੇ ਉਹ ਚੀਜ਼ ਖਾਂਦੇ ਆ ਤੇ ਲੋਕਾਂ ਨੂੰ ਵੱਢਦੇ ਆ। ਇਸ ਕਰਕੇ ਲੋਕਾਂ ਦੀ ਸੇਫਟੀ ਵਾਸਤੇ ਇਕੱਠੇ ਹੋਏ ਆ ਗੁਰਮਤਿ ਗ੍ਰੰਥ ਸਾਹਿਬ ਵੱਲੋਂ ਵੀ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਇਆ ਵੀ ਉਹ ਬੰਦ ਕਰਾਏ ਜਾਣ ਸਾਰਾ ਕੁਝ।
ਬਾਬਾ ਜੀ, ਜਿਹੜੇ ਨਸ਼ੇ ਨੇ, ਨਸ਼ੇ ਨੌਜਵਾਨੀ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕੇ ਨੇ, ਇਹਨਾਂ ਦੇ ਸਬੰਧ 'ਚ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਕਿ ਤੁਸੀਂ ਇੱਕ ਬਹੁਤ ਧਾਰਮਿਕ ਸੰਸਥਾਵਾਂ ਦੇ ਨਾਲ ਜੁੜੇ ਹੋਏ ਹੋ ਤੁਸੀਂ।
ਜਿਹੜਾ ਨਸ਼ੇ ਦਾ ਮੁੱਦਾ ਜੀ, ਇਹ ਸਰਕਾਰਾਂ ਤੋਂ ਹੱਲ ਕਰ ਨਹੀਂ ਸਕੀਆਂ। ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਵਿੱਚ ਆਏ ਸੀ, ਜਿਹਦੇ ਲੱਖਾਂ ਨੌਜਵਾਨ ਉਹਨਾਂ ਦੇ ਮਗਰ ਲੱਗ ਕੇ ਤੁਰ ਪਏ ਸੀਗੇ। ਕਿੰਨੇ ਨੌਜਵਾਨ ਨਸ਼ਾ ਛੱਡ ਕੇ ਜਿਹੜੇ ਜੀਵਨ ਬਣਾ ਗਏ ਆਪਣਾ, ਪਰ ਸਰਕਾਰਾਂ ਤੋਂ ਸਾਰਾ ਕੁਝ ਦੇਖੀ ਨਹੀਂ ਗਿਆ, ਕਿਉਂਕਿ ਇਸ ਸਮੇਂ ਦੀਆਂ ਹਕੂਮਤਾਂ ਜਿਹੜੀਆਂ ਸੈਂਟਰ ਦੀ ਸਰਕਾਰ ਹੈ, ਉਹਨਾਂ ਦੀਆਂ ਅੱਖਾਂ ਵਿੱਚ ਪੰਜਾਬ ਦੇ ਨੌਜਵਾਨ ਰੜਕਦੇ ਨੇ। ਪਹਿਲਾਂ ਕਦੇ ਗੋਲੀਆਂ ਦੇ ਨਾਲ ਖਤਮ ਕੀਤੇ, ਹੁਣ ਨਸ਼ੇ ਦੇ ਨਾਲ ਖਤਮ ਕਰ ਰਹੇ ਇਹਨਾਂ ਨੂੰ। ਇਸ ਕਰਕੇ ਨੌਜਵਾਨ ਪੀੜ੍ਹੀ ਨੂੰ ਸੰਭਲਣਾ ਚਾਹੀਦਾ ਨਸ਼ਿਆਂ ਤੋਂ।
ਉਹਨਾਂ ਦੇ ਮਾਂ ਪਿਓ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਵੀ ਉਹ ਕੀ ਕਰਨ ਆਪਦੇ ਬੱਚਿਆਂ ਵਾਸਤੇ ਜਿਹੜੇ ਨਸ਼ਿਆਂ 'ਚ ਵੜੇ ਹੋਏ ਨੇ?
ਉਹਨਾਂ ਦੇ ਮਾਂ ਪਿਓ ਤਾਂ ਦੇਖੋ ਜੀ ਕਹਿ ਸਕਦੇ ਬੱਚਿਆਂ ਨੂੰ ਆਪਣਿਆਂ ਨੂੰ, ਪਰ ਜਿਹੜੀ ਬੱਚਿਆਂ ਦੀ ਸੰਗਤ ਦਿਨ ਪਰ ਦਿਨ ਵਿਗੜ ਰਹੀ ਹੈ, ਸਸਤੇ ਤੇ ਪਹਿਲਾਂ ਬੱਚਿਆਂ ਨੂੰ ਸਸਤਾ ਨਸ਼ਾ ਦੇ ਕੇ ਲਾਇਆ ਜਾਂਦਾ, ਉਦੋਂ ਫਿਰ ਉਹਦੇ ਦਲਦਲ 'ਚ ਫਸ ਜਾਂਦੇ ਆ। ਮਾਂ ਪਿਓ ਤਾਂ ਉਦੋਂ ਪਹਿਲਾਂ ਮਰ ਜਾਂਦੇ ਆ ਬੱਚਿਆਂ ਤੋਂ।
ਜੀ ਬੋਲੋ ਜੀ।
ਬਾਬਾ ਜੀ, ਕੀ ਨਾਂ ਹੈ ਤੁਹਾਡਾ?
ਜਥੇਦਾਰ ਜੋਗਿੰਦਰ ਸਿੰਘ ਜੀ ਗੁੱਜਰਾਂ।
ਤੁਸੀਂ ਇੱਕ ਧਾਰਮਿਕ ਸੰਸਥਾਵਾਂ ਨਾਲ ਜੁੜੇ ਹੋਏ ਹੋ, ਤੁਸੀਂ ਰੋਜ਼ ਗੁਰਦੁਆਰਾ ਸਾਹਿਬ ਦੇ ਰਾਹੀਂ ਲੋਕਾਂ ਨੂੰ ਇੱਕ ਸੁਨੇਹਾ ਦਿੰਦੇ ਹੋ, ਤੇ ਜਿਹੜਾ ਮਤਲਬ ਨਸ਼ਿਆਂ ਦਾ ਬੋਲਬਾਲਾ ਹੋਇਆ ਪਿਆ ਹੈ, ਉਹਦੇ ਸਬੰਧ 'ਚ ਤੁਸੀਂ ਆਪਣੇ ਪ੍ਰਚਾਰ ਦੇ ਰਾਹੀਂ ਲੋਕਾਂ ਨੂੰ ਕਿਵੇਂ ਦੱਸਣਾ ਚਾਹੁੰਦੇ ਹੋ?
ਦੇਖੋ, ਜਿਹੜਾ ਪੰਜਾਬ ਹੈ ਨਾ ਜੀ, ਪੰਜਾਬ ਤਕਰੀਬਨ ਸਾਰੇ ਭਾਰਤ ਦੇ ਜਿਹੜੇ ਭਾਰਤ ਦੇ ਵਾਸੀਆਂ ਦਾ ਇੱਕ ਰੋਜ਼ਗਾਰ ਹੈ ਜਿਹੜਾ ਆਪਣਾ ਖੇਤੀਬਾੜੀ ਜਿਹੜਾ ਸੂਬਾ ਆ ਗਿਆ, ਅਤੇ ਪੰਜਾਬ ਹੀ ਜਿਹੜੇ ਪੰਜਾਬ ਦੇ ਨੌਜਵਾਨ ਨੇ ਜਿਹੜੇ ਇਨਕਲਾਬੀ ਨੇ, ਅਤੇ ਪੰਜਾਬ ਦੇ ਹੀ ਜਿਹੜੇ ਨੌਜਵਾਨ ਨੇ ਜਾਂ ਜਥੇਬੰਦੀਆਂ ਨੇ ਉਹ ਆਪਣੇ ਹੱਕਾਂ ਲਈ ਜੂਝਦੇ ਆ। ਇਹ ਇੱਕ ਸਾਜ਼ਿਸ਼ ਹੈ ਮਤਲਬ ਕਿ ਏਜੰਸੀਆਂ ਦੀ ਵੀ ਕਿਵੇਂ ਨਾ ਕਿਵੇਂ ਸਿੱਖਿਆ ਦੇ ਜਿਹੜੇ ਜਜ਼ਬਾਤ ਨੇ ਉਹਨਾਂ ਨੂੰ ਕਿਵੇਂ ਦੱਬਿਆ ਜਾਵੇ, ਜਿਹੜੇ ਆਉਣ ਵਾਲੀ ਸਾਡੀ ਬੱਚੇ ਨੇ ਵੀ ਉਹ ਸਿੱਖੀ ਤੋਂ ਕਿਵੇਂ ਤੋੜੇ ਜਾਣ। ਇਹ ਅਸਲ ਕੋਈ ਇੱਦਾਂ ਦਾ ਨਹੀਂ ਵੀ ਇਹ ਇੱਕ ਸਰਕਾਰਾਂ ਦੀ ਸੋਚੀ ਸਮਝੀ ਇੱਕ ਸਾਜ਼ਿਸ਼ ਹੈ ਵੀ ਸਿੱਖ ਧਰਮ ਨੂੰ ਕਿਵੇਂ ਖਤਮ ਕਰਨਾ। ਜੇ ਸਿੱਖ ਜਿਉਂ ਪੈਦਾ ਨਸ਼ੇ ਤੋਂ ਦੂਰ ਰਹਿਣਗੇ ਸਾਡੇ ਨੌਜਵਾਨ, ਉਹ ਰੋਜ਼ਗਾਰ ਮੰਗਣਗੇ, ਰੋਜ਼ਗਾਰ ਮੰਗਣਗੇ ਅਤੇ ਸਰਕਾਰਾਂ ਨੂੰ ਇਸ ਗੱਲ ਦੀ ਚਿੰਤਤ ਆ ਵੀ ਅਸੀਂ ਇਹਨਾਂ ਨੂੰ ਰੋਜ਼ਗਾਰ ਦੇਣਗੇ ਅਤੇ ਅੱਗੇ ਇਹ ਵਧਣਗੇ। ਪੰਜਾਬ ਦੇ ਜਿਹੜੇ ਨੌਜਵਾਨ ਨੂੰ ਅਸਲ ਵਿੱਚ ਸਰਕਾਰਾਂ ਮਾਰ ਕੇ ਰਾਜੀ ਨੇ ਵੀ ਇਹਨਾਂ ਨੂੰ ਰੋਜ਼ਗਾਰ ਦੇਣ ਕੇ ਰਾਜੀ ਨੇ, ਕਿਉਂਕਿ ਬਾਹਰਲੇ ਸੂਬਿਆਂ 'ਚ ਹੁਣ ਬਿਹਾਰ ਤੋਂ ਲਾ ਲਓ ਤੁਸੀਂ, ਪੰਜਾਬ ਦੇ ਜਿੰਨੇ ਵੀ ਅਫਸਰ ਨੇ ਸਾਰੇ ਬਾਹਰਲੇ ਨੇ, ਚਾਹੇ ਉਹ ਐਸਡੀਐਮ ਹੈ, ਚਾਹੇ ਤਹਿਸੀਲਦਾਰ ਹੈ। ਅੱਜ ਸਾਡੇ ਗੁੱਜਰਾਂ ਵਿੱਚ ਦੇਖ ਲਓ ਪ੍ਰਿੰਸੀਪਲ ਹੈ, ਉਹ ਵੀ ਬਾਹਰਲਾ, ਕਿਉਂਕਿ ਪੰਜਾਬ ਦੇ ਲੋਕ।
ਆ ਚਾਚਾ ਜੀ।
ਐ ਜੀ ਕਰ ਖੁੱਲ੍ਹਾ ਜਿਹਾ ਕਰ ਲਓਗੇ ਨਾ, ਸਾਰਿਆਂ ਦੀ ਫੋਟੋ ਆ ਜੂਗੀ। ਆਜੋ ਆਜੋ, ਤੁਸੀਂ ਇੱਧਰ ਆਜੋ, ਆਜੋ ਗਾਹਾਂ ਇੱਥੇ ਆਜੋ।